ਦਫਾ ਹੋ।
ਆ ਯਾਰ ਗੱਲ ਗਲਤ ਗੱਲ ਆ ਤੇਰੀ ਯਾਰ।
ਨਹੀਂ ਨਹੀਂ, ਚਲੋ ਚਲੋ ਇੱਧਰ ਹੋ। ਉਹ ਮੇਰਾ ਛਿੱਕ ਦੇ।
ਆਓ ਆ ਗਿਆ ਬਾਡੀ ਬਿਲਡਰ। ਐਂ ਕਰ, ਉਰੇ ਆ, ਆ ਛਟੀਆਂ ਖਿੱਚ ਤੇ ਘਰੇ ਲੈ ਕੇ ਜਾ ਤੂੰ।
ਹੂੰ ਹੂੰ ਕੀ ਹੈ? ਮੈਂ ਨਹੀਂ ਬੈਠਦਾ ਕੋਈ ਤਾਂ ਮੈਂ ਬਾਡੀ ਬਿਲਡਰ ਹਾਂ।
ਐਂ ਕਰ, ਇੱਕ ਮੈਂ ਡਾਂਗ ਲਿਆ ਯਾਰ,
ਚੱਲ ਫਿਰ ਮੈਂ ਖਿੱਚਦਾ ਥੋੜੀਆਂ ਜਿਹੀਆਂ, ਫਿਰ ਐ ਵੀ ਨਹੀਂ ਕੋਈ ਕੋਈ ਖਿੱਚਦਾ ਹੈ।
ਬਾਹਾਂ ਪੀੜੀਆਂ ਕਰ, ਬਾਹਾਂ ਪੀੜੀਆਂ ਕਰ, ਬਾਹਾਂ ਪੀੜੀਆਂ ਕਰ, ਬਾਹਾਂ ਪੀੜੀਆਂ ਕਰ, ਹੋਰ ਕਰ, ਹੋਰ ਕਰ, ਹੋਰ ਕਰ।
ਹੁੰਦੀਆਂ ਨਹੀਂ। ਏ ਉਹ ਹੁੰਦੀਆਂ ਨਹੀਂ, ਉਹ ਹੁੰਦੀਆਂ ਨਹੀਂ, ਬਸ ਇਹ ਮਹਾ ਹੁੰਦੀਆਂ ਨਹੀਂ। ਓਏ ਹੋਏ ਮੈਂ ਨਹੀਂ ਹੁੰਦੀਆਂ ਨਹੀਂ, ਭੈਣ ਨੇ ਸਾਰੇ ਪੋਜ ਖਰਾਬ ਕਰਤੇ ਬਾਡੀ ਬਿਲਡਰ। ਮੈਂ ਤਾਂ ਕੁਝ ਨਹੀਂ ਹੁੰਦਾ, ਆਪਦਾ ਕੋਈ ਮਰਜ਼ੀ ਕਰੇ ਜਾਣੇ। ਮੈਂ ਭੈਣ ਨੇ ਆ ਬੇਨਵਾ ਬਾਹ ਕੱਲ ਨੂੰ ਮੈਂ ਜਿੰਮ ਬੜੀ ਤਕੜੀ ਲਾਉਂ, ਇੱਥੇ ਹੋਣਗੀਆਂ। ਮੈਂ ਮੇਰੇ ਸਾਲ ਨੇ ਸਾਰੀ ਮੇਰੀ ਉਹ ਕਰ।
ਬਾਈ ਜੀ, ਆਹ ਰਾਹ ਤਲਵੰਡੀ ਜਾਂਦਾ ਜੀ, ਤਲਵੰਡੀ ਜਾਣਾ ਸੀਗਾ।
ਆਹ ਰਾਹ ਜੀ, ਹਾਂਜੀ, ਇਹ ਰਾਹ ਤਲਵੰਡੀ ਜਾਂਦਾ। ਠੀਕ ਹੈ ਜੀ, ਜਾਓ।
ਬਈ ਯਾਰ ਰਾਹ ਕਿੱਧਰ ਨੂੰ ਜਾਂਦਾ ਯਾਰ? ਤੇ ਆ ਵੀ
ਇਹ ਰਾਹ ਕਿ ਆਹ
ਹਾਂ ਦੋਨੀ ਆ ਵੀ ਤੇ ਆ ਵੀ।
ਆ ਫੜ ਪਹਿਲਾਂ ਜਿਹੜਾ ਤਾਂ ਹੈ ਆਹ, ਇਹ ਤਾਂ ਜਾਂਦਾ ਜੋਧਪੁਰ ਪਾਖਰ ਨੂੰ।
ਹਾਂ। ਅੱਛਾ।
ਜਿਹੜਾ ਹੈ ਆਹ, ਇਹ ਜਾਂਦਾ ਕੋਟ ਫੱਤੇ ਨੂੰ।
ਅੱਛਾ। ਅੱਛਾ।
ਤੇ ਆਹ ਕੋਟ ਫੱਤੇ ਨੂੰ ਜਾਂਦਾ, ਇਹ ਹੈ ਜਾਂਦਾ ਮਤਲਬ ਕਿ ਜੋਧਪੁਰ ਨੂੰ।
ਆਹ ਕੋਟ ਫੱਤੇ ਨੂੰ, ਜੋਧਪੁਰ ਨੂੰ। ਹਾਂ ਠੀਕ ਹੈ।
ਤੇ ਜਿਹੜਾ ਹੈਗਾ ਮਤਲਬ ਕਿ ਇੱਧਰ ਰਹਿ ਗਿਆ, ਉਹ ਤਲਵੰਡੋਂ ਆਇਆ ਤੂੰ।
ਅੱਛਾ। ਠੀਕ ਹੈ।
ਠੀਕ ਹੈ। ਇਹ ਹੁਣ ਤੂੰ ਕਿੱਧਰ ਜਾਣਾ?
ਮੈਂ ਇੱਧਰ ਨੂੰ।
ਇੱਧਰ ਦਫਾ ਹੋ।
ਹਾਂ। ਆ ਯਾਰ ਗੱਲ ਗਲਤ ਗੱਲ ਆ ਤੇਰੀ ਯਾਰ।
ਨਹੀਂ ਨਹੀਂ, ਚਲੋ ਚਲੋ ਇੱਧਰ ਹੋ। ਉਹ ਮੇਰਾ ਛਿੱਕ ਦੇ ਫਿਰ।
ਉਹ ਆ ਲੈ।
ਗੱਲ ਪੱਕੀ ਯਾਰ, ਜਿੰਮ ਲਾਉਣਾ ਤਾਂ ਤਬਦੀਲੀ ਬੜੀ ਆ ਗਈ ਯਾਰ।
ਫੋਨ ਕਿਹਦਾ ਆ ਗਿਆ?
ਕੀ ਹੋ ਗਿਆ ਯਾਰ?
ਓਏ ਓਏ ਫੋਨ ਚੱਕੀ।
ਕਿਉਂ ਹੁਣ ਵੀ ਨਿਕਲ
ਉਹ ਚੱਕਿਆ ਨਹੀਂ ਜਾਂਦਾ ਵਾਹ ਵਾਹ ਕਹਿ ਕੇ ਤੈਨੂੰ। ਉਹ ਹੈਲੋ, ਉਹ ਕਿਉਂ ਡਿਸਟਰਬ ਕਰਦੇ ਹੁੰਦੇ ਯਾਰ? ਤੈਨੂੰ ਪਤਾ ਵੀ ਇਸ ਵੇਲੇ ਮੈਂ ਜਿੰਮ ਲਈ ਜਾਂਦਾ ਵੀ ਮੇਰੇ ਨਾਲ ਮੈਥੋਂ ਫੜੇ ਚੱਕਿਆ ਜਾਂਦਾ। ਫੇਰ ਭਾਵੇਂ ਫੋਨ ਤੇ ਫੋਨ, ਫੋਨ ਤੇ ਫੋਨ। ਕਿੱਥੇ ਮਰ ਕਰ ਯਾਰ, ਹੁਣ ਨਾ ਚੱਕੀ ਕਿਸੇ ਦਾ ਹੀ ਫੋਨ। ਇਹ ਆਹ ਫਿਰ ਯਾਰ ਕੌਣ ਮੇਰੇ ਨਾਲ? ਮੈਨੂੰ ਭਾਇਆ ਦਸ ਦਿਨ ਹੋ ਗਏ ਜਿੰਮ ਲਾਉਂਦੇ ਨੂੰ। ਭੈ ਲੋਕ ਇੱਕ ਦਿਨ ਜਿੰਮ ਲਾ ਕੇ ਭਾਵੇਂ ਐ ਹੋਏ ਫਿਰਦੇ, ਸਾਨੂੰ ਤਾਂ ਫੇਰ ਵੀ ਦਸ ਦਿਨ ਹੋ ਗਏ। ਇਹ ਹੈ ਫਿਰ, ਇਹ ਹੈ ਫਿਰ। ਜੇ ਮੈਂ ਆਹ ਲਾ ਲਈ ਫਿਰ ਮੇਰੀਆਂ ਬਾਹਾਂ ਐ ਹੋ ਜਾਣਗੀਆਂ। ਇਹ ਨਾ ਲਾਈਏ ਹਨਾ, ਇੱਥੇ ਹੀ ਰਹਿਣਗੇ।
ਘਟਾ ਦਿੰਨੇ ਥੋੜ੍ਹੀਆਂ ਜਿਹੀਆਂ, ਨੇੜੇ ਕਰ ਲੈਨੇ ਆ।
ਉਹ ਇਹ ਲਾ ਲਈ ਫਿਰ ਐ ਹੋ ਜਾਣਗੀਆਂ। ਹੁਣ ਇੱਥੇ ਠੀਕ ਹੈ।
ਨਹੀਂ ਇੱਥੇ ਕਿ ਹੋਰ ਘਟਾਉਣੀਆਂ?
ਮੈਂ ਤੇ ਵਾਲੀ ਲੱਗਦੀ ਐ। ਓਏ ਉਰੇ ਆ, ਪਾਣੀ ਪਿਆ।
ਹਾਂ, ਕੋ ਪਾਣੀ ਵੀ ਨਹੀਂ ਪੀਤਾ ਜਾਂਦਾ ਹੁਣ।
ਤੈਨੂੰ ਐ ਨਹੀਂ ਪਤਾ ਵੀ ਮੈਨੂੰ ਦਸਵਾਂ ਦਿਨ ਹੈ ਅੱਜ, ਦਸ ਦਿਨ ਹੋ ਗਏ। ਪਾਣੀ ਪਿਆ।
ਤਾਂ ਹੁਣ ਹੁਣ ਹੋ ਜੂਗੀ ਸਿੱਧੀ, ਤਾਂ ਹੁਣ ਹੋ ਜੂਗੀ, ਆਕੜੀ ਤਾਂ ਨਹੀਂ।
ਉਹ ਬੋਲ ਹੈ, ਮੂੰਹ ਲਾ ਦੇ ਮੇਰਾ ਫੋਨ।
ਆ ਜਾ ਆ ਜਾ ਨੰਗਿਆ, ਆਓ ਆ ਗਿਆ ਬਾਡੀ ਬਿਲਡਰ। ਐਂ ਕਰ, ਉਰੇ ਆ, ਆ ਛਟੀਆਂ ਖਿੱਚ ਤੇ ਘਰੇ ਲੈ ਕੇ ਜਾ।
ਹੂੰ ਹੂੰ ਕੀ ਹੈ? ਮੈਂ ਨਹੀਂ ਬਚਦਾ ਕੋਈ ਤਾਂ ਮੈਂ ਬਾਡੀ ਬਿਲਡਰ ਹਾਂ।
ਬਾਡੀ ਬੂਡੀ ਬਿਲਡਰ ਦਾ ਨਹੀਂ ਪਤਾ, ਹੱਥ ਨੇ ਰੋਟੀਆਂ ਨਹੀਂ ਮਿਲਣੀਆਂ, ਸਿੱਧਾ ਹੋ ਕੇ ਛਟੀਆਂ ਖਿੱਚ ਤੇ ਘਰੇ ਲੈ ਕੇ।
ਉਹ ਮੈਂ ਭਾਵੇਂ ਨਾਲ ਸੈਲੀਬ੍ਰਿਟੀ ਵੀ ਆ।
ਐਂ ਕਰ, ਇੱਕ ਮੈਂ ਡਾਂਗ ਲਿਆ ਯਾਰ।
ਚੱਲ ਫਿਰ ਮੈਂ ਖਿੱਚਦਾ ਥੋੜੀਆਂ ਜਿਹੀਆਂ, ਫਿਰ ਐ ਵੀ ਨਹੀਂ ਕੋਈ ਕੋਈ ਖਿੱਚਦਾ।
ਬੰਦਿਆਂ ਵਾਂਗੂ ਤੈਨੂੰ ਕਾਹਨੂੰ ਵੱਡਾ ਬਣਾਉਣਾ ਤੈਨੂੰ ਮੈਂ ਸੈਲੀਬ੍ਰਿਟੀ।
ਆ ਝਣਕੇ ਤਾਂ ਦੇ ਦੇ ਮੜ ਗਈਆਂ।
ਬੰਦਿਆਂ ਵਾਂਗੂ ਛਟੀਆਂ ਧਰ।
ਲੈ ਮੜ ਗਏ ਝਣਕੇ ਦੋ ਕੁ ਝਣਕੇ ਦੇ। ਜਦੋਂ ਮੇਰੀ ਹੈਲਪ ਕਰੋ। I am I am celebrity also, I am body builder also.
ਚੱਲ ਚੱਲ ਖਿੱਚ ਖਿੱਚ,
ਇਹ ਹੈ ਫਿਰ ਬਸ।
ਹੋਰ ਖਿੱਚ ਲਾ ਹੁਣ।
ਓ ਬਸ,
ਉਹ ਕਹਿੰਦਾ ਮਸ਼ਹੂਰ ਹੋਇਆ, ਮਸ਼ਹੂਰ ਤਾਂ ਨਹੀਂ ਹੋਇਆ ਫਿਰ ਮੈਂ।
ਇਹ ਕਿਵੇਂ ਜਾਇਆ ਨਹੀਂ ਜਾਂਦਾ ਬੰਦਨਾ ਨਾ ਭਾਵੇਂ ਐ ਐ ਐ ਭਾਵੇਂ ਛਟੀਆਂ ਅੜਦੀਆਂ, ਐ ਭਾਵੇਂ ਬਾਹਾਂ ਅੜਦੀਆਂ।
ਲਾਈਵ ਲੋਕ ਸੱਪ ਲਾਈਵ ਚ ਵੀ ਹੁੰਨਾ ਤੂੰ, ਐਡ ਹੋ ਜਾ ਕਰਨਾ ਉਵੇਂ ਨਹੀਂ ਯਾਰ।
ਓਏ ਬਾਜਾ, ਓਏ ਤੂੰ ਚੱਕ ਯਾਰ, ਮੇਰੇ ਨਾਲ ਐ ਐ ਲੰਘਦਾ, ਮੈਂ ਲੰਘ ਜਾਣਾ, ਐ ਛਟੀਆਂ ਅੜ ਜਾਂਦੀਆਂ, ਐ ਮੇਰੀਆਂ ਬਾਹਾਂ ਅੜ ਜਾਂਦੀਆਂ। ਤੂੰ ਲੈ ਜਾ ਬਾਈ ਅਣ ਕੇ ਯਾਰ।
ਨਹੀਂ ਕਿਵੇਂ ਉਦੋਂ ਰੋਟੀਆਂ ਵੇਲੇ ਵੀ ਕਹਦਿਆ ਕਰ ਵੀ ਤੂੰ ਆ ਹੋਰ ਵੱਧ ਖਾ ਲਾ।
ਓਏ ਫਿਰ ਤੂੰ ਫਿਰ ਮੇਰਾ ਡਾਂਗ ਦਿਖਾਉਣਾ ਫਿਰ ਤੂੰ।
ਬੰਦਿਆਂ ਵਾਂਗੂ ਤੈਨੂੰ ਮੈਂ ਹੁਣੇ ਬਣਾ ਦੂੰ ਸੈਲੀਬ੍ਰਿਟੀ। ਚੱਕ ਸਿੱਧਾ ਹੋ ਕੇ ਛਟੀਆਂ ਲੈ ਕੇ ਜਾ, ਹੋਰ ਵੀ ਕੰਮ ਆ ਨਾਲੇ ਮੁੜ ਕੇ ਆ ਜੀ। ਕੱਲੀਆਂ ਛਟੀਆਂ ਛੁਟੀਆਂ ਲੈ ਕੇ ਨਾ ਉੱਥੇ ਬੈਠਾ ਰਹੀਂ।
ਲੰਘ ਗਈਆਂ ਬਾਈ, ਲੰਘ ਗਈਆਂ, ਲੰਘ ਗਈਆਂ।
ਕਾਹਨੂੰ ਲੱਗਦੀਆਂ ਤੇਰੀਆਂ ਛਟੀਆਂ ਛੱਟ ਕੇ ਦਵਾ ਦਵਾ ਜੀ, ਹੋਰ ਵੀ ਕੰਮ ਆ santokh।
ਓਏ ਆਉਣਾ ਮੇਰਾ ਜਾਨ ਖਾਣ ਲੱਗ ਜਾਂਦੇ।
ਛੇਤੀ ਆ ਜਾ, ਤੂੰ ਕਾਹਲੀ ਕਰਿਆ ਕਰ ਇਸ ਵੇਲੇ ਦਾ।
ਇੱਕ ਤਾਂ ਮੈਂ
ਓਏ ਨੰਗਿਆ ਯਾਰ,
ਆਉਣਾ ਭੈਣੇ ਦਰੱਕਾਂ ਕੀ ਹੈ ਯਾਰ, ਕਿਉਂ ਮੇਰੀ ਜਾਨ ਖਾਂਦੇ ਹੋ ਯਾਰ?
ਐਂ ਦੀ ਹੋ ਐਂ ਕਰ, ਦਾਲ ਧਰਨੀ ਆ, ਸੂੰਗਰੇ ਤੋੜ।
ਯਾਰ ਸੂੰਗਰੇ ਨਹੀਂ ਟੁੱਟਦੇ, ਤੈਨੂੰ ਪਤਾ ਮੇਰੇ ਬਾਹਾਂ।
ਟੁੱਟਦੇ ਆ ਕਿ ਕਿਵੇਂ ਕਰਾਉਣੀ ਆ? ਬਾਹਾਂ ਪੀੜੀਆਂ ਕਰ
ਮੇਰੀ ਮੇਰੀ ਗੱਲ ਸੁਣ, ਆ ਦੇਖ, ਇੱਕ ਸੂੰਗਰਾ ਟੁੱਟ ਗਿਆ ਐ।
ਹੋਰ ਤੂੰ ਬਾਹਾਂ ਪੀੜੀਆਂ ਕਰ।
ਉਹ ਖੜ ਜਾ, ਗੱਲ ਤਾਂ ਸੁਣ। ਐ ਇੱਕ ਸੂੰਗਰਾ ਟੁੱਟ, ਉਹ ਗੱਲ ਤਾਂ ਸੁਣ, ਇੱਕ ਸੂੰਗਰਾ ਟੁੱਟ ਗਿਆ ਐ ਦਾ ਆਥਣ ਹੈਂ ਹੁੰਦੀਆਂ ਨਹੀਂ।
ਨਹੀਂ ਮੈਂ ਯਾਰ ਤੂੰ ਬਾਹਾਂ ਪੀੜੀਆਂ ਕਰ, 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 ਹੋਰ ਕਰ, ਹੋਰ ਕਰ, ਹੋਰ ਕਰ, ਨਾਲ ਲਾ ਬਾਹਾਂ,
ਏ ਉਹ ਹੁੰਦੀਆਂ ਨਹੀਂ, ਉਹ ਹੁੰਦੀਆਂ ਨਹੀਂ, ਬਸ ਇਹ ਮਹਾ ਹੁੰਦੀਆਂ ਨਹੀਂ। ਓਏ ਓਏ ਮੈਂ ਨਹੀਂ ਹੁੰਦੀਆਂ ਨਹੀਂ ਭੈਣੇ ਦਾ, ਬਸ ਇਹ ਦੁਕਾਨ ਨਹੀਂ ਹੁੰਦੀਆਂ, ਹੁੰਦੀਆਂ ਨਹੀਂ। ਹਾਏ ਮੈਂ ਬਣਾ ਮਾਰਿਆ ਬਈ, ਨਹੀਂ ਹੁੰਦੀਆਂ, ਬਸ ਫਿਰ ਇਹ ਦੁਕਾਨ ਨਹੀਂ ਹੁੰਦੀਆਂ ਹੁਣ।
ਉਹ ਕਰ ਪੀੜੀਆਂ, ਦਾਲ ਤੋੜ, ਸੂਗਰੇ ਤੋੜ ਬੰਦੇ ਵਾਂਗੂ ਕਰ, ਹੋਰ ਪੀੜੀਆਂ ਕਰ, ਨਹੀਂ ਹੋਰ ਹੋਰ ਹੁਣ ਤੋੜ ਸੂਗਰੇ।
ਹਾਏ ਨਾ ਨਾ ਮਾਰਨਾ ਮਾਰਨਾ ਨਾ ਨਾ, ਵੀ ਜਾਨ ਨਿਕਲਦੀ ਐ। ਆ ਲੈ ਨਾਲ ਲੱਗ ਗਿਆ, ਜਮਾ ਨਾਲ ਲੱਗ ਗਿਆ ਹੁਣ ਤਾਂ। ਹਾਂ ਲੱਗ ਗਿਆ ਨਾ ਨਾਲ। ਮੇਰੇ ਸਾਲੇ ਨੇ ਸਾਰੇ ਪੋਜ ਖਰਾਬ ਕਰਤੇ ਬਾਡੀ ਬਿਲਡਿੰਗ। ਮੈਂ ਤਾਂ ਕੁਝ ਨਹੀਂ ਹੁੰਦਾ, ਆਪਦਾ ਕੋਈ ਮਰਜ਼ੀ ਕਰੋ ਜਾਣੇ। ਮੈਂ ਤਾਂ ਨੇ ਬੇਨਵਾ ਬਾਹ ਕੱਲ ਨੂੰ ਮੈਂ ਜਿੰਮ ਬੜੀ ਤਕੜੀ ਲਾਉਂ, ਇੱਥੇ ਹੋਣਗੇ।
ਪੁੱਠਾ
ਮੈਂ ਮੇਰੇ ਸਾਲੇ ਨੇ ਸਾਰੀ ਮੇਰੀ ਉਹ ਕਰਤੀ, ਕੀ ਕਹਿੰਦੇ ਹੁੰਦੇ ਆ, ਮਤਲਬ ਕਿ ਵੀ ਮੈਂ ਬਸ ਸਾਰਾ ਕੁਝ ਕੱਢ ਕੇ ਰੱਖਦਾ ਮੇਰੇ ਨੇ। ਹੁਣ ਮੈਨੂੰ ਕਿਤੇ ਹੁਣ ਮੇਰਾ ਕੋਈ ਰੋਬ ਰਿਹਾ? ਹੁਣ ਲੈ ਮੈਂ ਐ ਤੁਰ ਗਿਆ ਵਿੱਚ, ਕਿੱਥੇ ਮੇਰੀਆਂ ਬਾਹਾਂ ਐ ਲੱਗਦੀਆਂ ਸੀ। ਮੇਰੇ ਸਾਲੇ ਨੇ ਸਾਰੀ ਮੇਰੀ ਹੈਕੜੀ ਕੱਢਤੀ। ਕੱਲ ਨੂੰ ਮੈਂ ਵੱਡੀ ਜਿੰਮ ਲਾਉਂਗਾ ਹੁਣ।
ਨਹੀਂ
ਹੁਣ ਹੁਣ ਤਾਂ ਮੈਂ ਬਈ ਜੀ ਐ ਹੋ ਗਿਆ, ਠੀਕ ਹੈ ਬਈ ਜੀ।
ਨਹੀਂ
ਮੇਰੇ ਸਾਲੇ ਨੇ ਸਾਰਾ ਪੋਜ ਖਰਾਬ ਕਰਤਾ।
ਹੁਣ ਕਿਹੜਾ ਉਹ ਦੇਖਦਾ ਹੈ ਨਾ, ਹੁਣ ਫੇਰ ਆਪਾਂ ਐ ਕਰ ਲੈਂਦੇ ਹਾਂ।
ਖੜ ਜਾ ਖੜ, ਬੰਦਾ ਬਣ ਜਾ ਤੂੰ ਬੰਦਾ, ਫੇਰ ਹੋ ਗਿਆ ਇੱਥੇ ਜਾ ਕੇ।
ਉਹ ਨਹੀਂ ਬਾਈ, ਦੇਖ ਆ ਫੇਰ ਮੈਂ ਮੇਰੇ ਸਾਲਾ ਕਿਉਂ ਲਹੂ ਪੀਣਾ ਨਾ, ਦੇਖ ਠੀਕ ਹੋ ਤਾਂ ਗਿਆ ਹੁਣ।
ਕਾਹਨੂੰ ਠੀਕ ਹੋ ਗਿਆ ਤੂੰ?
ਆਹ ਦੇਖ, ਠੀਕ ਹੈ ਹੁਣ ਮੈਂ, ਹੁਣ ਨਹੀਂ ਕਰਦਾ ਮੈਂ।
ਤੈਨੂੰ ਜਿਹੜੀ ਹਵਾ ਚੜੀ ਆ ਨਾ ਜਿੰਮ ਦੀ। ਬੰਦਾ ਖੜ ਜਾ, ਨਹੀਂ ਸੁਣਦਾ ਫਿਰ ਤੂੰ।
ਕਿਉਂ ਲਹੂ ਪੀਣਾ ਮੇਰਾ ਹੁਣ? ਮੈਂ ਬ- ਬ- ਮੈਂ ਘਰੇ ਤਾਂ ਮੈਨੂੰ ਹਵਾ ਕਰ ਲੈਂਦੇ ਵੀ ਮੈਂ ਜਿੰਮ ਲੈ ਕੇ ਆਇਆ।